ਪਹਿਲੇ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਕਿ ਵੈਸਟ ਵਿੱਚ ਤੁਸੀਂ ਕੀ ਡਿਵੈਲਪਮੈਂਟ ਦਿਓਗੇ?
ਭਾਜੀ, ਮੈਂ ਤਾਂ ਜੇ ਕੋਈ ਬਣਿਆ ਕੋਈ, ਮੈਂ 7 ਵਾਰੀ ਹਾਰਿਆ, ਫਿਰ ਵੀ ਮੈਂ ਖੜਾ ਵਾਂ। ਠੀਕ ਹੈ ਨਾ?
ਕੀ ਤੁਹਾਡੇ ਵਿਚਾਰ?
ਮੈਨੂੰ ਇਸ ਗੱਲ ਦਾ ਜਵਾਬ ਦਿਓ ਕਿ ਤੁਸੀਂ ਬਾਰ-ਬਾਰ ਬਾਰ-ਬਾਰ ਹਰ ਗੱਲ ਤੇ ਮੈਂ ਇਹ ਕਰ ਦਾਂਗਾ, ਮੈਂ ਉਹ ਕਰ ਦਾਂਗਾ, ਕੀਤਾ ਕੁਛ ਨਹੀਂ।
ਪਾਵਰ ਦੋ ਨਾ, ਪਾਵਰ ਦੋ, ਜਿਤਾਓ।
ਲੋ ਮੇਰੇ ਕੋਲ ਪਾਵਰ। ਹਾਂਜੀ।
ਚਲੋ ਭਾਜੀ, ਮੈਂ ਨਹੀਂ ਕੀਤਾ, ਤੁਸੀਂ ਕੀ ਕੀਤਾ ਅੱਜ ਤੱਕ? ਜਲੰਧਰ ਦਾ ਸਿਵਲ ਹਸਪੀਟਲ ਦਾ ਇੰਨਾ ਬੁਰਾ ਹਾਲ ਸੀਗਾ, ਮੈਂ ਇਕੱਲਾ ਧਰਨੇ ਤੇ ਬੈਠਾ ਸੀ, ਸਾਰੇ ਕੱਪੜੇ ਲਾਹ ਕੇ ਸਿਰਫ ਇੱਕ ਕੱਛਾ ਹੀ ਪਾਇਆ ਸੀਗਾ ਮੈਂ ਕਿ ਜਦ ਤੱਕ
ਲਾ ਦੇਣਾ ਸੀ।
ਉਹਨਾਂ ਨੇ ਕਿਹਾ ਸੀਗਾ ਡਾਕਟਰ ਭੀਮ ਰਾਓ ਬਾਬਾ ਸਾਹਿਬ ਦਾ ਜਿਹੜਾ ਸੰਵਿਧਾਨ ਹੈ ਮੈਂ ਬਦਲ ਕੇ ਰੱਖ ਦੂੰ। ਅਸੀਂ ਮੋਦੀ ਸਾਹਿਬ ਨੂੰ ਬਦਲ ਦਿੱਤਾ। ਫਿਰ ਸਾਨੂੰ ਮਾਰ ਦਿਓ, ਪਰ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੂੰ ਕਹਿਣ ਤੋਂ ਪਹਿਲੇ ਕੁਝ ਸੋਚ ਲਿਓ।
ਨਾ ਨਾ ਨੀਟੂ ਭਾਜੀ, ਇੱਕ ਮੇਰੀ ਗੱਲ ਸੁਣੋ ਕਿ ਆਪਾਂ 7 ਵਾਰੀ ਇਲੈਕਸ਼ਨ ਲੜੇ ਆ, 7 ਵਾਰੀ ਹਾਰੇ ਆ, ਹੁਣ ਤੁਸੀਂ ਬੈਟ ਲੈ ਕੇ ਆ ਗਏ ਹੋ, ਬਾਅਦ ਚੋਂ ਹਾਕੀ ਤੇ ਨਹੀਂ ਲੈ ਕੇ ਆਓਗੇ?
ਅੰਮ੍ਰਿਤਪਾਲ ਸਾਹਿਬ ਸਾਡੇ ਭਾਜੀ, ਸਾਡੇ ਵੱਡੇ ਵੀਰ ਜੀ ਨੂੰ ਜੇਲ੍ਹ 'ਚ ਕਿਉਂ ਰੱਖਿਆ ਗਿਆ? ਜਦੋਂ ਜਿੱਤ ਗਿਆ, ਜਿਹੜਾ ਉਹ ਜਿੱਤ ਗਿਆ ਉਹਨੂੰ ਤੁਸੀਂ ਕਸਮ ਚੁਕਾਓ। ਤੇ ਅੱਜ ਦੇਖੋ ਰੱਬ ਦਾ ਕਰਨਾ ਐਸਾ ਹੈ ਕਿ ਉਹਨਾਂ ਨੂੰ ਕਸਮ ਚੁਕਾਉਣੀ ਪਈ। ਆ ਡੀਸੀ ਨੂੰ ਅੰਗ ਪੱਤਰ ਤਾਂ ਆਪਾਂ ਹੈ ਦਮ ਕਿਸੇ ਨਾਲ ਵੈਸਟ ਵੱਲ ਜਿਤਾ ਦੇਣਾ, ਇੱਥੋਂ ਚੌਕਾ ਵੱਜੂ ਸਿੱਧਾ ਦਿੱਲੀ ਤੱਕ ਜਾਊ।
ਭਾਜੀ ਨਾਲ ਹੀ ਲਾ ਲਾ ਤੂੰ ਵੀ। ਨੀਟੂ ਭਾਜੀ, ਕੀ ਹਾਲਾਤ ਹੈ ਫਿਲਹਾਲ? ਤੁਸੀਂ ਹੁਣ ਚੋਣ ਮੈਦਾਨ ਤੁਹਾਡੇ ਸਾਡੇ ਸਾਹਮਣੇ ਪੱਕਾ ਪਿਆ।
ਹਾਂਜੀ, ਸਾਡੇ ਚਿੰਕੂ ਭਾਜੀ ਪ੍ਰਧਾਨ ਜੀ, ਥੋੜੀ ਗੱਲ ਕਰੋ ਤੁਸੀਂ ਪਹਿਲਾਂ।
ਹਾਂਜੀ।
ਨਹੀਂ, ਪਹਿਲਾਂ ਪ੍ਰਧਾਨ ਜੀ ਗੱਲ ਕਰਨਗੇ, ਪ੍ਰਧਾਨ ਜੀ ਗੱਲ ਕਰੋ ਪ੍ਰਧਾਨ।
ਚਲੋ ਕੋਈ ਨਹੀਂ, ਕੋਈ ਗੱਲ ਨਹੀਂ।
ਦੇਖੋ ਜੀ, ਮੈਂ ਤਾਂ ਇੱਕ ਬੈਸਟ ਵਾਲੇ ਨੂੰ ਬੈਸਟ ਮੌਕਾ ਦੇਣ ਆਇਆ। ਜੇ ਮੇਰੇ ਤੋਂ ਲੈਣਗੇ ਤਾਂ ਲੈ ਲੈਣ, ਨਹੀਂ ਲੈਣਗੇ ਤਾਂ ਕੋਈ ਗੱਲ ਨਹੀਂ, ਠੀਕ ਹੈ ਨਾ? ਮੈਂ ਰੱਬ ਦਾ ਨਾਮ ਲਵਾਂਗਾ ਪਹਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ, ਗੌਸ ਪਾਕ ਖੁਸ਼ੀਆਂ ਵਾਲਾ ਤਾਲਾ ਸਭ ਨੂੰ ਖੁਸ਼ ਰੱਖੇ। ਔਰ ਜੈਕਾਰਾ ਮਾਂ ਚਿੰਤਪੁਰਨੀ ਦਾ, ਜੈ ਕਬੀਰ, ਧੰਨ ਕਬੀਰ, ਜੈਕਾਰਾ ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਦੇਖੋ ਜੀ, ਅਸੀਂ ਉਪਰਾਲਾ ਕਰਨ ਆਏ ਆ ਵੀ ਇੱਥੇ ਵੈਸਟ ਵਾਲੇ ਨੂੰ ਚੰਡੀਗੜ੍ਹ ਕਿੱਦਾਂ ਬਣਾਉਣਾ ਵਾ ਔਰ ਬਣਾ ਕੇ ਛੱਡਾਂਗੇ। ਜੇ ਇਹਨਾਂ ਨੇ ਇੱਕ ਇੱਕ ਵੋਟ ਮੇਰੀ ਝੋਲੀ ਚ ਪਾਤੀ ਨਾ, ਇੱਥੇ ਦਾ ਐਮਐਲਏ, ਇੱਥੇ ਦਾ ਮੰਤਰੀ, ਇੱਥੇ ਦਾ ਪ੍ਰਧਾਨ ਮੰਤਰੀ ਸਭ ਦੇਖ ਕੇ ਜਾਣਗੇ ਕਿ ਵੈਸਟ ਵਾਲਾ ਇਲਾਕਾ ਆ, ਨੀਟੂ ਨੇ ਕਿੱਦਾਂ ਸਹੀ ਕਰਤਾ। ਆਪਾਂ ਪੂਰਾ ਜ਼ੋਰ ਲਾ ਕੇ ਹਟਾਂਗੇ, ਪਰ ਇੱਕ ਵਾਰੀ ਮੌਕਾ ਜਿਹਦਾ ਕਿਸੇ ਗਰੀਬ ਬੰਦੇ ਨੂੰ ਮੌਕਾ ਦਿਓ। ਦੇਖੋ, ਬੱਚਾ ਇੱਕ ਵਾਰੀ ਸਕੂਲ ਜਾਂਦਾ, ਦੋ ਵਾਰੀ ਜਾਂਦਾ, ਤਿੰਨ ਵਾਰੀ ਜਾਂਦਾ, ਜੋ ਚੌਥੀ ਤਿੰਨ ਵਾਰੀ ਫੇਲ ਹੋ ਜਾਏ ਨਾ, ਚੌਥੀ ਵਾਰ ਸਕੂਲ ਨਹੀਂ ਜਾਂਦਾ ਕਦੇ ਬੱਚਾ ਕਿ ਮੈਂ ਫੇਲ ਹੋ ਗਿਆ। ਇੱਥੇ 7 ਵਾਰੀ ਹਾਰ ਕੇ ਫਿਰ ਬੰਦਾ ਖੜਾ ਵਾ। 10-10 ਰੁਪਏ ਤੇ, 2-2 ਰੁਪਏ ਤੇ, 5-5 ਰੁਪਏ ਤੇ ਜਨਤਾ ਨੇ ਦਿੱਤੇ 5-5 ਰੁਪਏ ਇਕੱਠੇ ਕਰਕੇ ਵੀ ਤੂੰ ਐਸ ਕੀ ਖੜਾ। ਮੈਂ ਕਿਹਾ ਮੇਰੇ ਕੋਲ ਪੈਸੇ, ਜਲਸਾ ਕਰਾਇਆ ਤੇ ਟਿੰਕੂ ਭਾਜੀ ਨੇ ਆਪਣੇ ਕੋਲੋਂ ਵੀ ਮੈਂ
ਐਡਾ ਵੱਡਾ ਜਲਸਾ ਹੋਇਆ ਹੋਇਆ, ਮੀਡੀਆ ਹੀ ਮੀਡੀਆ, ਬਾਹਰੋਂ ਮੀਡੀਆ, ਪੂਰੇ ਇੰਡੀਆ ਦੀ ਮੀਡੀਆ ਆ ਗਈ ਸੀਗੀ।
ਇੰਗਲੈਂਡ ਤੱਕ, ਇੰਗਲੈਂਡ ਤੱਕ।
ਘੱਟੋ ਘੱਟ 1 ਲੱਖ ਦੀ ਵੋਟ ਨਾਲ ਜਿੱਤਾਂਗੇ, 1 ਲੱਖ ਦੀ ਲੀਡ ਨਾਲ।
ਇੰਨੇ ਤਾਂ ਮੈਨੂੰ ਲੱਗਦਾ ਵੋਟ ਵੀ ਨਹੀਂ ਹੋਣੇ।
ਨਹੀਂ ਨਹੀਂ, 1,70,000 ਹੈਗੀਆਂ, 70,000 ਬਾਕੀ ਪਾਰਟੀਆਂ ਨੂੰ ਪੈ ਜਾਣੇ, 2-2 4-4 ਹਜ਼ਾਰ ਸਾਰਿਆਂ ਨੂੰ।
ਦੇਖੋ, ਮੈਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਚਾਹੁੰਦਾ। ਸਿੱਧੂ ਫਾਰਮ ਹਾਊਸ, ਸ਼ੇਰਾ ਭਾਜੀ ਸਾਡੇ, ਸਿੱਧੂ ਸਿੱਧੂ ਭਾਜੀ ਸਾਡੇ, ਸ਼ੇਰਾ ਭਾਜੀ ਸਾਡੇ, ਔਰ ਇਹ ਨਸ਼ਾ ਮੁਕਤ ਕਰਨਗੇ ਪੰਜਾਬ ਦੀ।
ਨਸ਼ਾ ਛੁਡਾਓ ਕੇਂਦਰ।
ਮੈਂ ਵੀਡੀਓ ਭੇਜਣ ਲੱਗਾ ਕਿ ਉਹਨਾਂ ਨੇ ਕਿਹਾ ਮੈਨੂੰ ਇੱਕ ਵੀਡੀਓ ਬਣਾ ਕੇ ਭੇਜੀ ਕਿ ਮੈਂ ਪੰਜਾਬ ਨੂੰ ਨਸ਼ਾ ਮੁਕਤ ਕਰੂੰਗਾ। ਸਿੱਧੂ ਫਾਰਮ ਹਾਊਸ, ਸ਼ੇਰਾ ਭਾਜੀ ਸਾਡੇ, ਆਹ ਵੀਡੀਓ ਤੁਸੀਂ ਦੇਖ ਲਿਓ ਭਾਜੀ। ਤੁਸੀਂ ਮੈਨੂੰ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਮੈਂ ਨਸ਼ਾ ਮੁਕਤ, ਮੈਂ ਪੰਜਾਬ ਨੂੰ ਇੱਕ ਜ਼ੋਰ ਦਊਂਗਾ। ਪੰਜਾਬ ਦੇ ਅੰਦਰ ਜ਼ੋਰ ਖਤਮ ਹੋ ਗਿਆ, ਸਾਰਿਆਂ ਨੂੰ ਮੈਂ ਨਸ਼ੇ ਤੋਂ ਮੁਕਤ ਕਰੂੰਗਾ, ਕਰਾਊਂਗਾ, ਤੇ ਨਾਲੇ ਪੰਜਾਬ ਦੇ ਅੰਦਰ ਜਿਹੜੀ ਜਵਾਨੀ ਖਤਮ ਹੋਈ ਆ, ਮੈਂ ਉਹ ਲੈ ਕੇ ਆਊਂਗਾ।
ਅੱਛਾ, ਚੰਡੀਗੜ੍ਹ ਕਿਵੇਂ ਬਣਾ ਦੋਗੇ ਤੁਸੀਂ, ਆ ਵੀ ਦੱਸਿਓ ਜਰਾ।
ਭਾਜੀ, ਇਹਨਾਂ ਲੋਕਾਂ ਕੋਲ ਸਾਰਾ ਕੁਝ ਪਿਆ, ਪੈਸਾ, ਦੌਲਤ, ਬਹੁਤ ਕੁਝ ਪਿਆ ਇਹਨਾਂ ਕੋਲ। ਸਿਰਫ ਇਹ ਵੈਸਟ ਵਾਲਿਆਂ ਦਾ ਕੰਮ ਕਰਕੇ ਰਾਜੀ ਨਹੀਂ। ਵੈਸਟ ਵਾਲਾ ਅੱਜ ਵੀ ਸੀਵਰ ਤੋਂ ਪਰੇਸ਼ਾਨ, ਵੈਸਟ ਵਾਲੇ ਅੱਜ ਵੀ ਬੱਤੀ ਤੋਂ ਪਰੇਸ਼ਾਨ, ਵੈਸਟ ਵਾਲੇ ਅੱਜ ਵੀ ਗੰਦਾ ਪਾਣੀ ਆ ਰਿਹਾ। ਵੈਸਟ ਵਾਲੇ ਵਿਚਾਰੇ ਕੀ ਕਰਨ? ਗਲੀਆਂ ਦੇ ਵਿੱਚ ਲੋਕੀ ਧੱਕੇਸ਼ਾਹੀ ਕਰੀ ਜਾਂਦੇ ਆ ਵੈਸਟ ਵਾਲੇ। ਹਾਂਜੀ ਹਾਂਜੀ।
ਤੁਸੀਂ ਕੈਂਡੀਡੇਟ ਹੋ, ਠੀਕ ਹੈ, ਤੁਸੀਂ ਵੈਸਟ ਇਲਾਕੇ ਦੇ ਵਿੱਚੋਂ ਆਏ ਹੋ, ਠੀਕ ਹੈ। ਪਹਿਲੇ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਕਿ ਵੈਸਟ ਵਿੱਚ ਤੁਸੀਂ ਕੀ ਡਿਵੈਲਪਮੈਂਟ ਦਿਓਗੇ?
ਹਾਂ, ਤੁਸੀਂ ਪੁੱਛੋ। ਭਾਜੀ, ਮੈਂ ਤਾਂ ਜੇ ਕੋਈ ਬਣਿਆ ਕੋਈ, ਮੈਂ ਸੱਤ ਵਾਰੀ ਹਾਰਿਆ, ਫਿਰ ਵੀ ਮੈਂ ਖੜਾ ਵਾਂ।
ਹਰਨ ਦੇ
ਠੀਕ ਹੈ ਨਾ?
ਨਹੀਂ, ਉਹ ਕਹਿੰਦੇ
ਬਾਵਜੂਦ।
ਮੇਰੀ ਗੱਲ ਤਾਂ ਸੁਣੋ, ਇੱਥੋਂ ਦੀ ਗਲੀਆਂ ਕਰੂੰਗਾ,
ਕੀ ਕੀ ਤੁਹਾਡੇ ਵਿਚਾਰ ਨੇ?
ਹਾਂਜੀ, ਠੀਕ ਹੈ, ਬਿਲਕੁਲ।
ਸੀਵਰੇਜ ਦੀ ਸਮੱਸਿਆ ਵਾ, ਲਾਈਟ ਦੀ ਸਮੱਸਿਆ ਵਾ, ਇਹ ਤੇ ਮੈਂ ਦੂਰ ਕਰੂੰਗਾ। ਬਾਕੀ ਰਹਿ ਗਿਆ ਨਸ਼ਾ, ਉਹ ਤੇ ਮੈਂ ਕਮਿਸ਼ਨਰ ਦੇ ਜਾ ਕੇ ਦਫ਼ਤਰ ਦੇ ਮੂਹਰੇ ਧਰਨਾ ਲਾਣਾ ਪਿਆ, ਬੋਰੀ ਵਿਛਾ ਕੇ ਬਹਿਣਾ ਪਿਆ, ਉਹ ਵੀ ਬਹੂੰਗਾ, ਕਿਉਂਕਿ ਮੈਂ ਔਰ ਮੈਂ ਇਕੱਲਾ ਨਹੀਂ ਕਰ ਰਿਹਾ ਕੰਮ ਇਹ ਟੀਮ ਨੂੰ।
ਨਸ਼ਾ ਮੁਕਤ ਕਰ ਦੇਣਾ।
ਹਾਂਜੀ ਹਾਂਜੀ।
ਇਹ ਸਿੱਧੂ ਫਾਰਮ ਹਾਊਸ ਸਾਡੇ ਸ਼ੇਰਾ ਭਾਜੀ, ਆਈਡੀ ਸਰਚ ਕਰ ਲਿਓ, ਉਹਨਾਂ ਦੀ ਆਈਡੀ ਸਰਚ ਕਰ ਲਿਓ। ਕਹਿੰਦੇ ਮੈਂ ਤੇਰੇ ਨਾਲ ਆ, ਪੰਜਾਬ ਨੂੰ ਆਪਾਂ ਨਸ਼ਾ ਨਹੀਂ ਵੰਡਣ ਦੇਵਾਂਗੇ ਕਦੀ।
ਮੇਰੀ ਗੱਲ ਸੁਣੋ, ਇੱਕ ਮੇਰੀ ਗੱਲ ਸੁਣੋ ਭਾਜੀ, ਮੇਰੀ ਗੱਲ ਸੁਣੋ, ਮੈਂ ਤੁਹਾਡੀ ਬਹੁਤ ਹੀ ਰਿਸਪੈਕਟ ਕਰਦਾ, ਤੁਸੀਂ ਬਹੁਤ ਵਧੀਆ ਕੈਂਡੀਡੇਟ ਹੋ, ਕਿ ਮੈਨੂੰ ਇਸ ਗੱਲ ਦਾ ਜਵਾਬ ਦਿਓ ਕਿ ਤੁਸੀਂ ਬਾਰ-ਬਾਰ ਬਾਰ-ਬਾਰ ਹਰ ਗੱਲ ਤੇ ਮੈਂ ਇਹ ਕਰ ਦਾਂਗਾ, ਮੈਂ ਉਹ ਕਰ ਦਾਂਗਾ, ਕੀਤਾ ਕੁਛ ਨਹੀਂ।
ਦੱਸੋ, ਦੱਸੋ ਤੁਸੀਂ। ਹਾਂ ਹਾਂ, ਨਹੀਂ ਨਹੀਂ, ਸਹੀ ਗੱਲ, ਸਹੀ ਗੱਲ। ਹਾਂ, ਨਹੀਂ।
ਪਾਵਰ ਦੋ ਨਾ, ਪਾਵਰ ਦੋ, ਜਿਤਾਓ।
ਅੱਛਾ, ਚਲੋ ਠੀਕ ਆ, ਰੁਕੋ ਰੁਕੋ ਰੁਕੋ
ਪਾਵਰ ਲੋ ਲੋ ਮੇਰੇ, ਲੋ ਮੇਰੇ ਕੋਲ ਪਾਵਰ।
ਜਿਤਾਓਗੇ ਤੇ ਕਰਾਂਗੇ।
ਰੁਕੋ, ਇੱਕ ਮਿੰਟ ਰੁਕੋ ਸੀ, ਰੁਕੋ ਸੀ।
ਹਾਂਜੀ,
ਚਲੋ ਭਾਜੀ, ਮੈਂ ਨਹੀਂ ਕੀਤਾ, ਤੁਸੀਂ ਕੀ ਕੀਤਾ ਅੱਜ ਤੱਕ?
ਹੈਂ, ਮੈਂ ਵੋਟ ਹੀ ਪਾਈ ਹੈ।
ਤੁਸੀਂ ਕੀ ਕੀਤਾ ਅੱਜ ਤੱਕ? ਬਸ।
ਬਸ
ਹਾਂ,
ਜਲੰਧਰ, ਇੱਕ ਮਿੰਟ ਰੁਕੋ, ਰੁਕੋ, ਇੱਕ ਮਿੰਟ ਰੁਕੋ, ਇੱਕ ਇੱਕ
ਸਹੀ ਬੰਦੇ ਨੂੰ ਪਾਈ ਹੈ।
ਇੱਕੋ ਬੰਦਾ ਹੀ।
ਮਿੰਟ, ਇੱਕ ਦੋ ਮਿੰਟ ਰੁਕੋ, ਇੱਕ ਮਿੰਟ ਸਰ, ਰੁਕੋ, ਰੁਕੋ, ਸੁਣੋ।
ਹਾਂਜੀ,
ਜਲੰਧਰ ਦਾ ਸਿਵਲ ਹਸਪੀਟਲ ਦਾ ਇੰਨਾ ਬੁਰਾ ਹਾਲ ਸੀਗਾ, ਮੈਂ ਇਕੱਲਾ ਧਰਨੇ ਤੇ ਬੈਠਾ ਸੀ, ਸਾਰੇ ਕੱਪੜੇ ਲਾਹ ਕੇ ਸਿਰਫ ਇੱਕ ਕੱਛਾ ਹੀ ਪਾਇਆ ਸੀਗਾ ਮੈਂ ਕਿ ਜਦ ਤੱਕ ਉਹ ਵੀ ਲਾ ਦੂੰਗਾ, ਜੇ ਲੋੜ ਪਈ ਤਾਂ ਉਹ ਵੀ ਲਾ ਦੂੰਗਾ, ਜਦ ਕਿਸੇ ਤੇ ਮੁਸੀਬਤ ਪਈ ਹੋਵੇ ਨਾ, ਮੈਂ ਉਹ ਵੀ ਲਾ ਦੂੰਗਾ।
ਅੱਛਾ, ਉਹ ਵੀ ਲਾ ਦੇਣਾ ਸੀ। ਬਿਲਕੁਲ।
ਸੁਣੋ ਇੱਕ ਮਿੰਟ, ਮੇਰੀ ਹੋਰ ਪਹਿਲਾਂ ਤੁਸੀਂ ਪਹਿਲਾਂ ਮੇਰੀ ਨਹੀਂ ਨਹੀਂ, ਪਹਿਲਾਂ ਮੇਰੀ ਗੱਲ ਸੁਣ ਲਓ।
ਮੇਰੀ ਗੱਲ ਸੁਣੋ ਨੀਟੂ, ਨੀਟੂ ਭਾਜੀ, ਮੇਰੀ ਗੱਲ ਸੁਣੋ। ਹਾਂਜੀ ਹਾਂਜੀ ਹਾਂਜੀ
ਜਦ ਮਨੀਪੁਰ ਦੇ ਵਿੱਚ ਕਾਂਡ ਹੋਇਆ ਸੀ ਨਾ, ਕਿਸੇ ਨੇ ਪਹਿਲੀ ਵੀਡੀਓ ਨਹੀਂ ਪਾਈ ਸੀਗੀ, ਮੈਂ ਬੰਦਾ ਵਾਂ, ਪਹਿਲੀ ਵੀਡੀਓ ਪਾਈ ਸੀਗੀ ਕਿ 100 ਬੰਦੇ ਨੇ ਰੇਪ ਕੀਤਾ ਔਰਤਾਂ ਨਾਲ, ਉਸ ਤੋਂ ਬਾਅਦ ਉਹਨਾਂ ਦੇ ਮੱਥੇ ਤੇ ਗੋਲੀਆਂ ਮਾਰ ਦਿੱਤੀਆਂ।
ਹਾਂਜੀ ਹਾਂਜੀ। ਯਸ ਯਸ। ਇਹ ਤੁਹਾਡੀ ਭਈਆ ਭਈਆ ਭਈਆ, ਇੱਕ ਮੇਰੀ ਗੱਲ।
ਵਜ੍ਹਾ ਕੀ ਸੀਗੀ?
ਹੂੰ
ਬੀਜੇਪੀ ਕਿਉਂ ਹਾਰੀ ਉੱਥੋਂ?
ਹੂੰ।
ਨਹੀਂ ਤਾਂ 100 ਜੋ ਜਿਹੜੀ 400 ਸੀਟਾਂ ਕਿਉਂ ਆਈਆਂ?
ਤੁਹਾਡੀ
ਉਹਨਾਂ ਨੇ ਕਿਹਾ ਸੀਗਾ ਡਾਕਟਰ ਭੀਮ ਰਾਓ ਬਾਬਾ ਸਾਹਿਬ ਦਾ ਜਿਹੜਾ ਸੰਵਿਧਾਨ ਹੈ, ਮੈਂ ਬਦਲ ਕੇ ਰੱਖ ਦੂੰ। ਅਸੀਂ ਮੋਦੀ ਸਾਹਿਬ ਨੂੰ ਬਦਲ ਦਿੱਤਾ ਫਿਰ।
ਸਾਡੀ ਕੌਮ ਹੈ ਜਿਹੜੀ ਸ਼ੇਰਾਂ ਦੀ ਕੌਮ ਹੈ, ਇਹ ਦਲੇਰਾਂ ਦੀ ਕੌਮ ਹੈ।
ਬਿਲਕੁਲ ਬਿਲਕੁਲ, ਆਪਾਂ ਵੀ ਨਾਲ ਆ।
ਨੀਟੂ ਛੱਡਣ ਵਾਲਾ
ਇਹ ਜਿਹੜੀ ਵਾਲਮੀਕ ਸਮਾਜ, ਗੁਰੂ ਰਵਿਦਾਸ ਸਮਾਜ, ਮਹਾਸ਼ਾ ਸਮਾਜ ਔਰ ਜਿਹੜੇ ਸਾਡੇ ਕਬੀਰਪੰਥੀ ਸਮਾਜ ਹੈ ਨਾ, ਇਹ ਹੱਕ ਸੱਚ ਦੀ ਲੜਾਈ ਲੜਨਾ ਜਾਣਦੇ ਆ।
ਭਈਆ, ਇੱਕ ਮੇਰੀ ਗੱਲ ਸੁਣੋ ਭਈਆ,
ਔਰ ਅਸੀਂ ਉਹਨਾਂ ਨਾਲ ਅੱਜ ਵੀ ਖੜੇ ਆ, ਮਰਨ ਤੋਂ ਬਾਅਦ ਵੀ ਖੜੇ ਹੋਵਾਂਗੇ।
ਮੈਂ ਵੀ ਚਮਿਆਰ ਬਰਾਦਰੀ ਨਾਲ ਆ, ਮੈਂ ਵੀ ਤੁਹਾਡੇ ਨਾਲ ਹੀ ਹਾਂ।
ਹਾਂਜੀ, ਕਿਉਂ ਸਾਡੇ ਸਮਾਜ ਦੇਖੋ, ਸਾਨੂੰ ਮਾਰ ਦਿਓ, ਸਾਨੂੰ ਮਾਰ ਦਿਓ, ਪਰ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੂੰ ਕਹਿਣ ਤੋਂ ਪਹਿਲੇ ਕੁਝ ਸੋਚ ਲਈਓ, ਸੋਚ ਲਈਓ।
ਉਹ ਨਾ ਨਾ, ਉਹ ਨਹੀਂ ਨਹੀਂ ਨਹੀਂ, ਉਹਦੇ ਮੇਰੀ ਗੱਲ
ਬੇਸ਼ੱਕ ਪ੍ਰਧਾਨ ਮੰਤਰੀ ਸੀਗਾ, ਮੈਂ ਵਾਰਾਣਸੀ ਲੜਨ ਗਿਆ, ਮੇਰੇ ਘਰ ਰੋਟੀ ਨਹੀਂ ਪੱਕਦੀ, ਮੇਰੇ ਘਰ ਰੋਟੀ ਨਹੀਂ ਪੱਕੀ ਸੀਗੀ, ਮੈਂ ਫਿਰ ਵੀ ਵਾਰਾਣਸੀ ਲੜਨ ਗਿਆ। ਆਨਲਾਈਨ ਫਾਈਲ ਚੜੀ ਆ, ਮੇਰਾ ਨੰਬਰ ਬੋਲਦਾ ਵਾਰਾਣਸੀ ਦੇ ਵਿੱਚ।
ਓ ਨੀਟੂ ਪ੍ਰਧਾਨ।
ਔਰ ਮੈਂ ਬਾਬਾ ਸਾਹਿਬ ਵਾਸਤੇ ਆਪਣੀ ਜਾਨ ਦੇ ਦੂੰਗਾ। ਬਾਬਾ ਸਾਹਿਬ ਮੇਰੇ ਪਿਓ ਨੇ। ਮੈਂ ਛਾਤੀ ਠੋਕ ਕੇ ਕਹਿੰਦਾ ਕਿ ਜਿਹੜਾ ਬਾਬਾ ਸਾਹਿਬ ਬਾਰੇ ਖਿਲਾਫ ਬੋਲੂਗਾ ਨਾ, ਉਹ ਮੇਰਾ ਕੱਟੜ ਦੁਸ਼ਮਣ ਹੈ। ਔਰ ਮੋਦੀ ਸਾਹਿਬ ਨੇ ਨਿਕਲ ਕੇ ਸੀ ਮੈਂ ਸੰਵਿਧਾਨ ਬਦਲ ਦੂੰਗਾ, ਸਾਡੀ ਕੌਮ ਨੇ ਵੀ ਸਭ ਉਹਨੂੰ ਬਦਲ ਦਿੱਤਾ। ਰਾਮ ਮੰਦਿਰ ਤੋਂ ਹੀ ਹਾਰਿਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਇੱਕ ਮੇਰੀ ਗੱਲ, ਮੈਂ ਸਾਰੀ ਬਸਤੀ ਅੱਗੇ ਬਹੁਤ ਬਹੁਤ ਨੀਟੂ ਸ਼ਟਰਾਂਵਾਲਾ ਜੀ ਸਾਡੇ।
ਤੁਸੀਂ ਸਵਾਲ ਪੁੱਛੋ ਸਿੱਧਾ।
ਪੁੱਛੋ ਜੋ ਮਰਜ਼ੀ ਪੁੱਛੋ।
ਨੀਟੂ ਭਾਜੀ, ਇੱਕ ਮੇਰੀ ਗੱਲ ਦਾ ਜਵਾਬ ਦਿਓ।
ਹਾਂਜੀ,
ਇੱਕ ਮਿੰਟ ਬਈ,
ਯਾਰ ਗੱਲ ਸੁਣ ਵੀ ਲੈਣ ਦਿਓ, ਉਹਦੀ ਵੀ ਸੁਣ ਲੈਣ ਦਿਓ।
ਨਹੀਂ ਸੁਣੋ ਸੁਣੋ ਸੁਣੋ,
ਨੀਟੂ ਭਾਜੀ, ਇੱਕ ਮੇਰੀ ਗੱਲ ਸੁਣੋ ਕਿ ਆਪਾਂ 7 ਵਾਰੀ ਇਲੈਕਸ਼ਨ ਲੜੇ ਆ, 7 ਵਾਰੀ ਹਰੇ ਆ,
ਬਸ ਫੋਨ ਕਰ ਲਾ।
ਹੁਣ ਤੁਸੀਂ ਬੈਟ ਲੈ ਕੇ ਆ ਗਏ ਹੋ, ਬਾਅਦ ਚੋਂ ਹਾਕੀ ਤੇ ਨਹੀਂ ਲੈ ਕੇ ਆਓਗੇ?
ਉਹ ਵੀ ਤੁਹਾਨੂੰ ਦੱਸ ਲੱਗਾ, ਉਹ ਵੀ ਦੱਸ ਲੱਗਾ। ਰੁਕੋ ਰੁਕਾ ਲੋ। ਆ ਚੱਕੋ ਚੱਕੋ, ਆ ਚੱਕੋ, ਆ ਚੱਕੋ। ਅੰਮ੍ਰਿਤਪਾਲ ਜੇਲ੍ਹ ਤੇ ਸੀਗਾ, ਸਰਦਾਰ ਅੰਮ੍ਰਿਤਪਾਲ ਸਾਹਿਬ ਸਾਡੇ ਜੇਲ੍ਹ ਸੀਗੇ, ਅੰਮ੍ਰਿਤਪਾਲ ਭਾਈ ਸਾਹਿਬ ਸਾਡੇ ਜੇਲ੍ਹ ਸੀਗੇ, ਕਿਸੇ ਨੇ ਪਹਿਲੀ ਅਪੀਲ ਨਹੀਂ ਪਾਈ।
ਹਾਂਜੀ,
ਆਹ ਕੈਮਰਾ ਮਾਰਿਆ ਜਾਵੇ। ਮੈਂ ਕਿਹਾ ਪਹਿਲੋਂ ਕਿ ਉਹਨਾਂ ਨੂੰ ਕਸਮ ਚੁਕਾਈ ਜਾਵੇ ਉਹਨਾਂ ਨੂੰ।
ਕੀ ਹੈ, ਜਿੱਤਿਆ ਹੋਇਆ ਬੰਦਾ
ਐਮਪੀ ਜਿੱਤਿਆ ਹੋਇਆ ਐਮਪੀ ਨੂੰ ਕਿਉਂ ਜੇਲ੍ਹ 'ਚ ਰੱਖਿਆ ਗਿਆ?
Very good.
Sardar ji ਸਾਡੇ ਅੰਮ੍ਰਿਤਪਾਲ ਸਾਹਿਬ, ਸਾਡੇ ਭਾਜੀ, ਸਾਡੇ ਵੱਡੇ ਵੀਰ ਜੀ ਨੂੰ ਜੇਲ੍ਹ 'ਚ ਕਿਉਂ ਰੱਖਿਆ ਗਿਆ? ਜਦੋਂ ਜਿੱਤ ਗਿਆ, ਜਿਹੜਾ ਉਹ ਜਿੱਤ ਗਿਆ ਉਹਨੂੰ ਤੁਸੀਂ ਕਸਮ ਚੁਕਾਓ।
ਐਨਐਸਏ ਲਾ ਦੇ।
ਤੇ ਅੱਜ ਦੇਖੋ ਰੱਬ ਦਾ ਕਰਨਾ ਐਸਾ ਹੈ ਕਿ ਉਹਨਾਂ ਨੂੰ ਕਸਮ ਚੁਕਾਉਣੀ ਪਈ। ਆ ਡੀਸੀ ਨੂੰ ਮੰਗ ਪੱਤਰ ਦਿੱਤਾ ਆਪਾਂ, ਆ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਹੈ ਦਮ ਕਿਸੇ ਨਾਲ?
ਬਿਲਕੁਲ, ਇਹ ਇਸ ਗੱਲ ਤੋਂ ਆਪਾਂ ਸਿਰ ਮੱਥੇ।
ਕੱਲਾ ਸ਼ੇਰ ਲੜਿਆ, ਇਹਨਾਂ ਨਾਲ ਹਜ਼ਾਰਾਂ ਹੀ ਬੰਦੇ ਫਿਰਦੇ, ਪੈਸਾ ਇਹਨਾਂ ਨਾਲ ਫਿਰਦਾ, ਦੌਲਤਾਂ ਨਾਲ ਫਿਰਦੀਆਂ।
ਹੋਰ ਤੁਹਾਡਾ ਹੈਗਾ ਕੋਈ ਸਵਾਲ ਜੀ?
ਨਹੀਂ ਭਾਜੀ।
ਬਾੜੀ।
ਤੇ ਪਰ ਹਾਂਜੀ
ਅੱਛਾ ਨੀਟੂ ਜੀ, ਹੁਣ ਆਪਾਂ ਗੱਲ ਵੀ ਕਰੀਏ, ਹੁਣ ਆਪਾਂ ਗੱਲ
ਹਾਂਜੀ,
ਜਨਾਬ ਸਿਰ ਮੱਥੇ।
ਕਰੀਏ ਤੁਹਾਡਾ ਬੈਟ, ਹੁਣ ਬੈਟ ਦੇ ਨਾਲ ਕਿਹੜੇ ਛੱਕੇ ਮਾਰਨੇ, ਕਿਹੜੇ ਚੌਕੇ ਮਾਰਨੇ?
ਮੈਂ ਕਿਹਾ ਇੱਕ ਵਾਰੀ ਬੈਸਟ ਵਾਲ ਜਿਤਾ ਦੇਣਾ, ਇੱਥੋਂ ਚੌਕਾ ਵੱਜੂ ਸਿੱਧਾ ਦਿੱਲੀ ਤੱਕ ਜਾਊ,
ਹਾਂ,
ਦਿੱਲੀ ਤੱਕ ਬੋਲ ਜਾਏਗੀ।
ਦਿੱਲੀ ਬੋਲੇਗੀ, ਦਿੱਲੀ ਬੋਲੇਗੀ ਕਿ ਵਾਕਿਆ ਯਾਰ ਪੰਜਾਬ ਵਿੱਚ ਕਿੱਦਾਂ ਦਾ ਬੰਦਾ ਰਹਿੰਦਾ ਜਿਹਦਾ ਨਾਮ ਨੀਟੂ ਸ਼ਟਰਾਂਵਾਲਾ ਵਾ।
ਅੱਛਾ ਨੀਟੂ ਜੀ, ਇੱਕ ਆਖਰੀ ਗੱਲ ਤੁਹਾਡੇ ਤੋਂ ਪੁੱਛਣੀ ਚਾਹੁੰਦਾ।
ਹਾਂਜੀ
ਹੁਣ ਜਿਹੜੇ ਕੰਟੈਸਟੈਂਟ ਖੜੇ ਨੇ, ਭਾਵੇਂ ਉਹ ਸ਼ੀਤਲ ਅੰਗੁਰਾਲ, ਹੂੰ ਹੂੰ ਹੂੰ
ਹਾਂਜੀ, ਇਹ ਸਾਰੇ ਹਰਨੇ ਮੇਰੇ ਸਾਹਮਣੇ, ਮੈਂ ਜਿੱਤਣਾ ਵਾ, ਮੈਨੂੰ ਪਤਾ ਵਾ, ਮੈਨੂੰ ਵਿਸ਼ਵਾਸ ਆ ਜਨਤਾ ਤੇ, ਜਨਤਾ ਬੈਸਟ ਵਾਲੀ ਰੱਬ ਵਰਗੀ ਆ।
1 ਲੱਖ ਦੀ ਲੀਡ ਤੋਂ ਅਸੀਂ ਇਨਕੁਆਇਰੀ ਕਰਾਈ, 1 ਲੱਖ ਦੀ ਲੀਡ ਤੋਂ ਆਪਾਂ ਜਿੱਤ ਰਹੇ, 1 ਲੱਖ ਦੀ ਲੀਡ ਤੋਂ।
ਨਹੀਂ ਮੈਂ ਅੱਛਾ ਨੀਟੂ ਜੀ, ਮੈਂ ਵੀ ਮੈਨੂੰ ਦੱਸਿਓ ਕਿ ਕਿਸ ਤਰ੍ਹਾਂ ਤੁਸੀਂ ਸੋਚ ਰਹੇ ਹੋ, ਉਹਨਾਂ ਦਾ ਕਾਰਜਕਾਲ ਪਹਿਲਾਂ ਰਿਹਾ, ਆਮ ਆਦਮੀ ਪਾਰਟੀ ਦਾ ਹੋ ਗਿਆ, ਸ਼ੀਤਲ ਅੰਗੁਰਾਲ ਵਿੱਚ ਰਹੇ ਨੇ, ਕਿਸ ਤਰ੍ਹਾਂ ਹਰ ਇੱਕ ਚੀਜ਼ ਦੇਖੀ ਹੈ?
ਦੇਖੋ, ਕਿਸੇ ਨੇ ਵੀ ਨਸ਼ੇ ਬਾਰੇ ਕੋਈ ਗੱਲ ਨਹੀਂ ਕੀਤੀ। ਔਰ ਸਾਡੇ ਸਿੱਧੂ ਫਾਰਮ ਹਾਊਸ ਆਹ ਵੀਡੀਓ ਦੇਖਦੇ ਪਏ ਆ ਭਾਜੀ ਆਨਲਾਈਨ, ਕਿ ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਪੰਜਾਬ ਜ਼ੋਰ ਖਤਮ ਹੋ ਗਿਆ, ਪੰਜਾਬ ਦਾ ਜ਼ੋਰ ਮੁੰਡਿਆਂ ਕੀ ਖਤਮ ਹੋ ਗਿਆ ਤੇ ਨਸ਼ਾ ਮੁਕਤ ਕਰਨਾ ਸੀ। ਔਰ ਉਹਨਾਂ ਨੂੰ ਮੈਂ ਵੀਡੀਓ ਸ਼ੇਰਾ ਭਾਜੀ ਸਿੱਧੂ ਫਾਰਮ ਹਾਊਸ ਇਹ ਮੈਂ ਵੀਡੀਓ ਪਾਉਣ ਲੱਗਾ ਤੁਹਾਨੂੰ ਭਾਜੀ, ਤੇ ਤੁਸੀਂ ਨਸ਼ਾ ਮੁਕਤ ਕਰਨਾ ਪੰਜਾਬ ਤੇ। ਕਹਿੰਦੇ ਨੀਟੂ ਤੇਰਾ ਸਾਥ ਚਾਹੀਦਾ, ਤੇ ਮੈਂ ਭਾਜੀ ਤੁਹਾਡਾ ਆਨਲਾਈਨ ਕੈਮਰੇ ਤੇ ਕਹਿ ਰਿਹਾ, ਮੇਰਾ ਸਾਥ ਤੁਹਾਡੇ ਨਾਲ ਆ। ਹਾਰਾਂ ਜਿੱਤਾਂ ਉਹ ਬਾਅਦ ਗੱਲ ਆ, ਪੰਜਾਬ ਨੂੰ ਇੱਕ ਵਾਰੀ ਪੰਜਾਬ ਦੀ ਸੋਨੇ ਚਿੜੀ ਬਣਾ ਕੇ ਛੱਡੂੰਗਾ, ਮੈਨੂੰ ਮੇਰੀ ਮਾਂ ਦੀ ਸਹੁੰ।
ਠੀਕ ਹੈ, ਬਹੁਤ ਸ਼ੁਕਰੀਆ।
ਜੈਕਾਰਾ ਸ਼ੇਰਾਂ ਵਾਲੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
Subscribe to One India channel and never miss an update.